ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਸ਼ਿਮਲਾ ਮਿਰਚ, ਆਲੂ ਤੇ ਮਕੇਜ ਪਾ ਕੇ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇੱਥੇ ਅਸੀਂ 3 ਸ਼ਿਮਲਾ ਮਿਰਚ ਲੈ ਲਈਆਂ ਸੀ, 2 ਆਲੂ ਤੇ 1 ਕੱਪ ਅਸੀਂ ਮੱਕੀ ਦੇ ਦਾਣੇ ਲਏ ਸੀ ਤੇ ਇਹਨਾਂ ਨੂੰ ਅਸੀਂ ਹੁਣ ਕੱਟ ਦੇਵਾਂਗੇ। ਇੱਥੇ ਅਸੀਂ ਆਲੂ ਤੇ ਸ਼ਿਮਲਾ ਮਿਰਚ ਨੂੰ ਕੱਟ ਲਿਆ ਸੀ ਤੇ ਇੱਧਰ ਅਸੀਂ ਤੜਕੇ ਦਾ ਸਮਾਨ ਵੀ ਕੱਟ ਕੇ ਰੱਖ ਲਿਆ ਸੀ ਤੇ ਇੱਥੇ ਪਿਆਜ਼, ਲਸਣ, ਅਦਰਕ ਤੇ ਟਮਾਟਰ, ਇਹ ਚੀਜ਼ਾਂ ਅਸੀਂ ਤੜਕੇ ਦੇ ਵਿੱਚ ਪਾਵਾਂਗੇ। ਗੈਸ ਉੱਪਰ ਅਸੀਂ ਕੜਾਈ ਰੱਖ ਲਈ ਸੀ ਤੇ ਹੁਣ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਜੀਰੇ ਨੂੰ ਪਾ ਦੇਵਾਂਗੇ। ਨਾਲ ਹੀ ਪਾਵਾਂਗੇ ਅਸੀਂ ਧਨੀਆ ਦਰਦਰਾ ਜਿਹਾ ਕਰ ਲਿਆ ਸੀ ਤੇ ਹੁਣ ਅਸੀਂ ਪਾ ਦੇਵਾਂਗੇ ਅਦਰਕ ਤੇ ਲਸਣ। ਪਿਆਜ਼ ਪਾ ਦੇਵਾਂਗੇ। ਅਦਰਕ ਲਸਣ ਨੂੰ ਭੁੰਨ ਲਿਆ ਸੀ 2 ਮਿੰਟ ਵਾਸਤੇ ਤੇ ਪਿਆਜ਼ਾਂ ਨੂੰ ਭੁੰਨ ਲਵਾਂਗੇ ਹੁਣ ਅਸੀਂ। ਪਿਆਜ਼ਾਂ ਨੂੰ ਅਸੀਂ 3-4 ਮਿੰਟ ਭੁੰਨ ਲਿਆ ਸੀ। ਹੁਣ ਹਰੀਆਂ ਮਿਰਚਾਂ ਨੂੰ ਪਾ ਦੇਵਾਂਗੇ। 1 ਚਮਚਾ ਨਮਕ ਪਾਵਾਂਗੇ, ਕਾਲੀ ਮਿਰਚ ਦਾ ਪਾਊਡਰ, ਲਾਲ ਮਿਰਚ, ਹਲਦੀ ਪਾਊਡਰ, ਧਨੀਆ ਪਾਊਡਰ ਤੇ ਹੁਣ ਅਸੀਂ ਇੱਥੇ ਪਾ ਦੇਵਾਂਗੇ ਟਮਾਟਰ ਬਰੀਕ ਕੱਟੇ ਹੋਏ। ਮਿਕਸ ਕਰ ਦੇਵਾਂਗੇ। ਤੇ ਨਾਲ ਹੀ ਅਸੀਂ ਪਾ ਦੇਵਾਂਗੇ ਹੁਣ ਆਲੂ। ਆਲੂ ਜਿਹੜੇ ਮਸਾਲੇ ਦੇ ਨਾਲ ਪੱਕ ਜਾਣਗੇ 3-4 ਮਿੰਟ ਵਾਸਤੇ ਆਲੂਆਂ ਨੂੰ ਨਾਲ ਹੀ ਅਸੀਂ ਭੁੰਨਾਂਗੇ। ਆਲੂ ਪੱਕਣ ਤੇ ਥੋੜਾ ਟਾਈਮ ਲੱਗਦਾ, ਜਿਹੜੀ ਸ਼ਿਮਲਾ ਮਿਰਚ ਹੈ ਉਹ ਜਲਦੀ ਪੱਕ ਕੇ ਤਿਆਰ ਹੋ ਜਾਂਦੀ ਹੈ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ 3-4 ਮਿੰਟ ਵਾਸਤੇ। ਆਲੂਆਂ ਨੂੰ ਪੱਕਦਿਆਂ 5 ਮਿੰਟ ਹੋ ਗਏ। ਹੁਣ ਅਸੀਂ ਇਹਨੂੰ ਚੈੱਕ ਕਰ ਲਵਾਂਗੇ। ਨਾਲ ਹੀ ਆਲੂ ਵੀ ਪੱਕ ਗਏ, ਨਾਲ ਹੀ ਤੜਕਾ ਵੀ ਪੱਕ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਪੌਪਕੌਰਨ ਪਾ ਦੇਵਾਂਗੇ। ਤੇ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਅਸੀਂ। ਤੇ ਸ਼ਿਮਲਾ ਮਿਰਚ ਪਾ ਦਾਂਗੇ ਅਸੀਂ ਨਾਲ ਹੀ।
ਰੈਸਪੀ ਤੁਹਾਨੂੰ ਵਧੀਆ ਲੱਗੇਗੀ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀ। ਮਿਕਸ ਕਰ ਦਿੱਤਾ ਸੀ, ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਅਸੀਂ ਆਲੂਆਂ ਨੂੰ ਚੈੱਕ ਕਰ ਲਵਾਂਗੇ ਹੁਣ। ਆਲੂ ਵੀ ਗਲ ਗਏ, 2-3 ਮਿੰਟ ਵਾਸਤੇ ਹੋਰ ਪਕਾ ਲੈਂਦੇ ਆ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਹੁਣ ਅਸੀਂ ਆਲੂਆਂ ਨੂੰ ਚੈੱਕ ਕਰ ਲੈਂਦੇ ਆ। ਆਲੂ ਵੀ ਪੱਕ ਗਏ ਪੂਰੀ ਤਰ੍ਹਾਂ ਤਰੀਕੇ ਨਾਲ। ਤੇ ਇੱਥੇ ਅਸੀਂ ਪਾ ਦੇਵਾਂਗੇ ਥੋੜਾ ਜਿਹਾ ਗਰਮ ਮਸਾਲਾ, ਨਾਲ ਹੀ ਪਾਵਾਂਗੇ ਧਨੀਆ, ਮਿਕਸ ਕਰ ਦੇਵਾਂਗੇ। ਤੇ ਗੈਸ ਨੂੰ ਹੁਣ ਅਸੀਂ ਬੰਦ ਕਰ ਦਿੰਦੇ ਆ ਤੇ ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਨੂੰ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਪੌਪਕੌਰਨ ਵਾਲੀ ਸਬਜ਼ੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।